ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। shiromani Akali Dal ਦੇ ਸਾਬਕਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਅਤੇ shiromani Akali Dal ਦੇ ਬਾਗੀ ਧੜੇ ਦੇ ਕਨਵੀਨਰ ਗੁਰਪ੍ਰਤਾਪ ਵਡਾਲਾ ਦੀ ਆਪਸ ਵਿੱਚ ਸਹਿਮਤੀ ਹੋ ਗਈ ਹੈ, ਕਿਉਂਕਿ ਗੁਰਪ੍ਰਤਾਪ ਵਡਾਲਾ ਨੂੰ ਜਿਹੜਾ ਹੈ ਅਬਜ਼ਰਵਰ ਲਗਾ ਦਿੱਤਾ ਗਿਆ ਹੈ ਹਲਕਾ ਫਰੀਦਕੋਟ ਤੋਂ। ਹਲਕਾ ਫਰੀਦਕੋਟ ਦੀ shiromani Akali Dal ਦੀ ਨਵੀਂ ਭਰਤੀ ਗੁਰਪ੍ਰਤਾਪ ਵਡਾਲਾ ਦੀ ਦੇਖ ਰੇਖ ਵਿੱਚ ਕੀਤੀ ਜਾਵੇਗੀ। ਦੂਸਰੇ ਪਾਸੇ ਫਿਰ ਦੁਬਾਰਾ ਇੱਕ ਵਾਰ ਮਾਮਲਾ ਛਿੜ ਪਿਆ ਹੈ ਕਿ ਜਿਹੜੇ ਆਗੂਆਂ ਦੀ ਛੁੱਟੀ ਕੀਤੀ ਗਈ ਸੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘੁਬੀਰ ਸਿੰਘ ਹੋਣਾ ਵੱਲੋਂ, ਦੂਸਰੇ ਪਾਸੇ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਹੋਣਾ ਵੱਲੋਂ, ਕੀ ਉਹ ਵਾਪਸ ਆਉਣਗੇ? ਹਵਾਵਾਂ ਤੇਜ਼ ਹੋ ਗਈਆਂ ਨੇ। ਇੱਕ ਪਾਸੇ ਖੁੰਝੇ ਲਗਾ ਕੇ ਰੱਖ ਦਿੱਤਾ ਹੈ ਸ਼੍ਰੀ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੂੰ। ਹਰਪ੍ਰੀਤ ਸਿੰਘ ਦਾ ਮਾਮਲਾ ਪੈਂਡਿੰਗ ਵਿੱਚ ਹੈ। ਇੱਕ ਮਹੀਨੇ ਵਾਸਤੇ ਉਹਨਾਂ ਨੂੰ ਜਿਹੜੀਆਂ ਉਹਨਾਂ ਦੀ ਸੇਵਾਵਾਂ ਲੈਂਦੇ ਸੀ ਸ਼੍ਰੀ ਦਮਦਮਾ ਸਾਹਿਬ ਦੇ ਵਿੱਚ, ਉਹ ਸਾਰੀਆਂ ਸੇਵਾਵਾਂ ਨੂੰ ਮੁਕਤ ਕਰਕੇ ਹੈੱਡ ਗ੍ਰੰਥੀ ਨੂੰ ਮੇਨ ਇੰਚਾਰਜ ਲਗਾ ਦਿੱਤਾ ਹੈ, ਕਿਉਂਕਿ ਜਿਸ ਤਰ੍ਹਾਂ ਕਿਰਦਾਰ ਕੁਸ਼ੀ ਕੀਤੀ ਜਾ ਰਹੀ ਹੈ ਸ਼੍ਰੀ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦੀ, ਫਿਰ ਉਸ ਤੋਂ ਬਾਅਦ Virsa Singh Valtoha ਵੀ ਦੁਆਲੇ ਹੋ ਜਾਂਦੇ ਨੇ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਇੱਕ ਫਿਰ ਵੀਡੀਓ ਸੋਸ਼ਲ ਮੀਡੀਆ ਤੇ Virsa Singh Valtoha ਦੇ ਕਹਿਣ ਤੇ ਵਾਇਰਲ ਕੀਤੀ ਗਈ। ਯਾਨੀ ਕਿ ਕੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਉਹ ਪੈਨ ਡਰਾਈਵ ਕਿਹਨਾਂ ਨੂੰ ਦਿੱਤੀ ਸੀ? ਆਖਰਕਾਰ ਇਹ ਚੱਲ ਕੀ ਰਿਹਾ ਹੈ? Virsa Singh Valtoha ਵੱਲੋਂ ਦੋ ਮਿੰਟ ਦੀ, ਤਿੰਨ ਮਿੰਟ ਦੀ, ਕੁਝ ਸੈਕਿੰਡ ਦੀ ਜਿਹੜੀ ਕਲਿੱਪ ਹੈ ਵਾਰ-ਵਾਰ ਗਿਆਨੀ ਹਰਪ੍ਰੀਤ ਸਿੰਘ ਨੂੰ ਲੈ ਕੇ ਕਿਉਂ ਜਿਹੜੀ ਹੈ ਵਾਇਰਲ ਕੀਤੀ ਜਾ ਰਹੀ ਹੈ? ਇੱਕ ਪਾਸੇ ਕਿਰਦਾਰਕੁਸ਼ੀ ਕੀਤੀ ਜਾ ਰਹੀ ਹੈ, ਉਹਦੇ ਸਾਂਢੂ ਨੂੰ ਜਿਹੜਾ ਹੈ ਹਰਪ੍ਰੀਤ ਗੁਰਪ੍ਰੀਤ ਹੈ ਖਿਲਾਫ ਖੜਾ ਕਰ ਦਿੱਤਾ ਗਿਆ ਸੀ। ਇੱਧਰ Virsa Singh Valtoha ਦੀਆਂ ਹਵਾਵਾਂ ਜਿਹੜੀਆਂ ਨੇ ਤੇਜ਼ ਹੋ ਗਈਆਂ ਨੇ। Virsa Singh Valtoha ਕਾਫੀ ਲੰਮੇ ਸਮੇਂ ਤੋਂ ਹੀ shiromani Akali Dal ਦਾ ਪ੍ਰਚਾਰ ਕਰ ਰਹੇ ਨੇ ਆਪਣੇ ਹਲਕੇ ਦੇ ਵਿੱਚ, ਯਾਨੀ ਕਿ ਵਲਟੋਹਾ ਹਲਕੇ ਦੇ ਵਿੱਚ ਵੱਖ-ਵੱਖ ਤਰ੍ਹਾਂ ਦੀਆਂ ਨੁੱਕੜ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ Virsa Singh Valtoha ਵੱਲੋਂ। ਸੂਤਰ ਦੱਸਦੇ ਨੇ ਕਿ Virsa Singh Valtoha ਦੀ ਬੜੀ ਜਲਦੀ shiromani Akali Dal ਦੇ ਵਿੱਚ ਵਾਪਸੀ ਹੋਣ ਜਾ ਰਹੀ ਹੈ, ਕਿਉਂਕਿ ਜਿਸ ਤਰ੍ਹਾਂ ਹੁਣ ਸੁਖਬੀਰ ਸਿੰਘ ਬਾਦਲ ਵੱਲੋਂ ਹਰ ਮਾਮਲਾ ਠੰਡੇ ਬਸਤੇ ਵਿੱਚ ਪਾਇਆ ਜਾ ਰਿਹਾ ਹੈ, ਸਮਝੌਤੇ ਕੀਤੇ ਜਾ ਰਹੇ ਨੇ shiromani Akali Dal ਦੇ ਬਾਗੀ ਧੜੇ ਵਾਲਿਆਂ ਨਾਲ। ਇਸ ਨੂੰ ਲੈ ਕੇ ਸੂਤਰਾਂ ਦੇ ਹਵਾਲੇ ਤੋਂ ਖਬਰ ਆ ਰਹੀ ਹੈ ਕਿ shiromani Akali Dal ਦਾ ਜਿਹੜਾ ਬਾਗੀ ਧੜਾ ਹੈ ਉਹ ਵੀ ਹੁਣ ਥੋੜਾ ਜਿਹਾ ਠੰਡਾ ਹੋ ਰਿਹਾ ਹੈ, ਕਿਉਂਕਿ ਇੱਕ ਪਾਸੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਨੇ ਗੁਰਪ੍ਰਤਾਪ ਵਡਾਲਾ ਵਾਰ-ਵਾਰ ਅਪਰੋਚ ਕਰ ਰਹੇ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ। ਇਧਰ ਸੂਤਰ ਦੱਸਦੇ ਨੇ ਕਿ ਜਿਸ ਤਰ੍ਹਾਂ Virsa Singh Valtoha ਹੁਣ ਲਗਾਤਾਰ shiromani Akali Dal ਦੀਆਂ ਗਤੀਵਿਧੀਆਂ ਵਿੱਚ ਭਾਗ ਲੈ ਰਹੇ ਨੇ। ਲੱਗਦਾ ਹੈ ਕਿ shiromani Akali Dal ਦੇ ਵਿੱਚ ਬੜੀ ਜਲਦੀ ਵਾਪਸੀ ਹੋ ਰਹੀ ਹੈ Virsa Singh Valtoha ਦੀ, ਕਿਉਂਕਿ Virsa Singh Valtoha ਨੂੰ ਭਾਵੇਂ shiromani Akali Dal ਤੋਂ ਮੁਅੱਤਲ ਕਰ ਦਿੱਤਾ ਗਿਆ ਦਸ ਸਾਲਾਂ ਵਾਸਤੇ, ਇਸ ਦੇ ਬਾਵਜੂਦ ਵੀ ਉਹ ਲਗਾਤਾਰ ਐਕਟਿਵ ਨੇ shiromani Akali Dal ਦੀਆਂ ਗਤੀਵਿਧੀਆਂ ਨੂੰ ਲੈ ਕੇ। shiromani Akali Dal ਦੇ ਵਿੱਚ ਬੜੀ ਹੀ ਜਲਦੀ ਵਾਪਸੀ ਹੋ ਰਹੀ ਹੈ shiromani Akali Dal ਦੇ ਸਾਬਕਾ ਆਗੂ, ਸਾਬਕਾ ਸਾਂਸਦ Virsa Singh Valtoha ਦੀ। ਧੰਨਵਾਦ।